ਵੇਖੀ ਆ ਤੇ ਕੁੜੀ ਦੇ ਬਲਵ ਤੇ ਜੱਥਾ ਆ ਇਸ ਤਰ੍ਹਾਂ ਨਹੀਂ ਹੋਈ ਉਹ ਇਹਨਾਂ ਕੁੜੀ ਦੀ ਡੈਥ ਜਿਹੜੀ ਆ ਉਹ ਇਹਨਾਂ ਨੂੰ ਖਾ ਦੇ ਕੇ ਮਾਰਿਆ ਤਸੀਹਤ ਇਹਨਾਂ ਇਹ ਵੱਡੀ ਗੱਲ ਇਹ ਕਿ ਜਿਹੜਾ ਦੋਸ਼ੀ ਉਹ ਕਹਿ ਡੈ ਕਿ ਮੈਂ ਮਾਰਿਆ ਮੇਰੇ ਤੇ ਜੋ ਕਰਨਾ ਪਤਾ ਕਰਨਾ ਮੇਰੇ ਤੇ ਕਰ ਦੋ ਐਸ ਐਚਓ ਸਾਹਿਬ ਦੇ ਸਾਹਮਣੇ ਇਹ ਕਰ ਮੰਨੀ ਆ ਕਿ ਮੈਂ ਦੋਸ਼ੀ ਜੋ ਮੈਂ ਮਾਰਿਆ ਨੂੰ ਤੁਸੀਂ ਜੋ ਪਤਾ ਗਾਮੇਸਰਾ ਜੀ ਸਾਨੂੰ ਕੱਲ 5 ਵਜੇ ਹੋਰ ਆਇਆ ਛੋਟਾ ਇਹ ਸਾਰੇ ਸਾਰੇ ਮੈਸੇਜ ਕਿ ਤੁਹਾਨੂੰ ਇਹ ਨਾ ਆ ਗਿਆ ਕਿ ਪੂਰੀ ਲੋਕ ਹੋ ਗਈ ਹੈ ਪਰ ਜਦੋਂ ਜਾ ਕੇ ਉੱਥੇ ਸਾਰੇ ਸਾਰੇ ਨਗਰ ਆ ਗਏ ਤਾਂ ਪੁਲਿਸੋਂ ਤਾਂ ਵੀ ਨਹੀਂ ਉਭਾਰ ਪਈ ਸਾਡੀ ਇਹ ਮੰਗਿਆ ਕਿ ਜੇ ਇਹ ਨਹੀਂ ਦੋਸ਼ੀਆਂ ਨੂੰ ਇਹ ਗ੍ਰਿਫਤਾਰ ਕਰਦੀ ਪੁਲਿਸਾ ਉਹਨਾਂ ਜਿਹੜੇ ਨਾ ਸਸਕਾਰ ਕਰਨਾ ਜੋ ਜਨਤ ਜੱਟ ਬੜੀ ਚੌਕ ਦੇ ਵਿੱਚ ਤੇ ਅਜੇ ਤੱਕ ਦੋਸ਼ੀ ਘਰੇ ਬੈਠੇ ਨੇ ਇਹ ਮੰਨ ਨਹੀਂ ਕਿ ਕੁੱਟ ਨੂੰ ਆਈ ਤਿਕ ਉਹਨਾਂ ਨੇ ਕਿ ਗ੍ਰਿਫਤਾਰ ਨੇ ਕਿ ਇਨਸਾਫ ਦਾ ਮਿਲਣਾ ਚਾਹੀਦਾ ਆ ਜੇ ਸਾਨੂੰ ਇਨਸਾਫ ਨਾ ਮਿਲਿਆ ਆਹ ਡੈੱਡ ਬਾਰੀ ਹੁਣੇ ਚੌਂਜੇ ਰਕੇ ਧਰਨਾ ਲਾ ਰਾ ਇਹ ਪੁਛਤੀ ਤੇ ਲੇਟ ਬਿਜਾਰੀ ਕਰਕੇ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਹਾਜੀ ਵੀ ਜੀ ਕੀ ਨਾਮ ਆ ਆਪਣਾ ਤੇ ਕਿਹੜਾ ਪਿੰਡ ਆ ਜੀ? ਮੇਰਾ ਨਾਮ ਮਨਿੰਦਰਦੀਪ ਸਿੰਘ ਆ ਤੇ ਚੱਕਪਾਲਾ ਪਿੰਡ ਆ ਮੇਰਾ। ਕੀ ਗੱਲ ਹੋਈ ਏ ਸਾਰੀ? ਪਤਾ ਨਹੀਂ ਮੈਂ ਤੇ ਜੇ ਹੁਣੇ 10-15 ਮਿੰਟ ਹੋਏ ਦੋਹਾ ਘਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇਦਾਂ ਸੀਰੀਅਸ ਆ ਤੁਸੀਂ ਛੇਤੀ ਆ ਜਾਓ ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ ਕਿਦਾਂ ਕਿਦਾਂ ਕੀ ਲੱਗਾ ਕੀਦਾ ਹੋਈ ਐ ਦਿੱਤ ਦੇਖਿਆ ਤੁਸੀਂ ਐ ਨਿਤਿਕਾ ਵੇਖਿਆ ਨਹੀਂ ਦੱਸਦੇ ਕਹਿੰਦੇ ਉਹ ਉਹਨਾਂ ਫਾਦੇ ਕੇ ਮਾਰੀ ਕਹਿੰਦੇ ਕੀ ਮੰਗ ਕਰਦੇ ਹੋ ਮੰਗਿਆ ਹੋ ਇਨਸਾਫ ਦੀ ਮੇਰਾ ਨਾਮ ਲਖਵਿੰਦਰ ਕੌਰ ਇੱਧਰੀ ਦਿੱਤ ਹੋਈ ਲੜਕੀ ਦਾ ਕਿਨਾਸ ਉਹਦਾ ਨਾਮ ਰਮਨਦੀਪ ਕੌਰ ਕੀ ਲੱਗਦੀ ਤੁਹਾਡੀ ਪਨੇਵੀ ਜੇ ਅੱਛਾ ਕੀ ਗੱਲ ਹੋਈ ਐ ਸਰ ਗੱਲ ਤਾਂ ਤੁਹਾਨੂੰ ਇਹਨਾਂ ਦੱਸੀ ਜੇ ਪਰ ਉਹਨਾਂ ਨੇ ਇਹ ਗੱਲ ਐ ਵੀ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਉਹਦੀ ਮਾਂ ਘਰ ਕੱਲੀ ਆ ਬਿਚਾਰੀ ਇੱਕ ਔਰਤ ਇਸ ਤਰ੍ਹਾਂ ਦੀ ਵੀ ਜਿਹਦੇ ਸਿਰ ਤੇ ਸਾਈਂ ਵੀ ਨਹੀਂ ਤੇ ਉਹਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਤੇਰੀ ਤੇ ਹੀ ਦੀ ਆ ਹਾਲਤ ਹੋ ਗਈ। ਵਾਰੋਂ ਜਿਨ੍ਹਾਂ ਨੇ ਸੁਣਿਆ ਵੇਖਿਆ ਉਹਨਾਂ ਨੇ ਉਹਨੂੰ ਮਤਲਬ ਦੱਸਿਆ ਵਾ ਵੀ ਤੁਹਾਡੇ ਨਾਲ ਹਾਲਤ ਲੱਗੋ ਜੜ ਗਈ ਏ। ਕੀ ਗੱਲ ਹੋਈ ਆ ਲੜਕੀ ਦੀ ਦਰ ਤੋਂ ਲਈ? ਹਾਂਜੀ। ਕੀ ਲੱਗਦਾ ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀਗਾ ਕਿ? ਨਹੀਂ ਸਰ ਉਹਦੀ ਜਿਹੜੀ ਸੱਸ ਤੇ ਨਾਨਣ ਸੀ ਉਹ ਨੁਕਤਾਚੀਨੀ ਕਰਦੀਆਂ ਸੀ ਖਾਸ ਕੋਈ ਇਸ ਤਰ੍ਹਾਂ ਦੀ ਲੜਾਈ ਨਹੀਂ ਨੁਕਤਾਚੀਨੀ ਕਰਦੀਆਂ ਸੀ ਉਹਨੂੰ ਮਤਲਬ। ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ? 2 ਮਹੀਨੇ ਹੋ ਗਏ ਜੀ। ਅੱਛਾ। 24 ਜਨਵਰੀ ਨੂੰ ਉਹਦੀ ਕਦੀ ਕੋਈ ਮੰਗ ਵੀ ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ ਇਨਸਾਫ ਤੇ ਉਹ ਵੀ ਸਾਡੀ ਬੱਚੀ ਵੇਖੋ ਇਹਨੂੰ ਇਨਸਾਫ ਤੇ ਮਿਲਣਾ ਹੀ ਚਾਹੀਦਾ ਹੈ ਨਾ ਬੱਚੀ ਦਾ ਜਿਹਦਾ ਇੱਕ ਪਿਤਾ ਵੀ ਨਹੀਂ ਸਿਰ ਤੇ ਹੈਗਾ ਤੇ ਉਹਨੂੰ ਮਤਲਬ ਅਸੀਂ ਹੁਣ ਇਦਾਂ ਹੀ ਥੋੜਾ ਚੁੱਕ ਕੇ ਲੈ ਜਾਵਾਂਗੇ ਸਹੀ ਜੀ ਅੱਜ ਵਿੱਚ ਕੀ ਨਾਮ ਹੈ ਕਿਹੜਾ ਪਿੰਡ ਹੈ ਕੀ ਮਾਮਲਾ ਵਰਨਾ ਗੁਰਨਾਮ ਸਿੰਘ ਪਿੰਡ ਮੇਰਾ ਚੱਕ ਵਾਲਾ ਜੀ ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ ਪਰ ਬੜੀ ਦੁਖਦਈ ਇਹ ਇੱਕ ਡਰਾ ਹੋਈ ਆ 2 ਮਹੀਨੇ ਇਹ ਬੇਟੀ ਦੇ ਵਿਆਹ ਕੀਤੇ ਨੂੰ ਫਾਦਰ ਸਾਹਿਬ ਸਿਰ ਤੇ ਨਹੀਂਗਾ ਇੱਕ ਮਾਤਾ ਤੇ ਕਹਿਆ ਵੀਰਿਆ ਦੇਸਾ ਪੱਤੇ ਸੇ ਕਮਾਈ ਕਰਨ ਗਿਆ ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ ਜਾਂਦੇ ਵੀ ਮਾਤ ਗੋਮ ਹੋ ਗਈ ਆ ਪਰ ਜਦੋਂ ਸਾਰੇ ਨਗਦਿਆ ਸਾਰੇ ਬੰਦੇ ਉੱਥੇ ਗਏ ਪਹੁੰਚੇ ਆਂ ਵੀ ਵੇਖਿਆ ਕਿ ਜਿਤਨਾ ਆਂਦੇ ਵੀ ਇੱਥੇ ਇਹਨਾਂ ਥਾ ਲੈ ਲਿਆ ਥਾ ਲੈਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ ਕਾਰਨ ਤੇ ਜਿਤਨਾ ਉੱਥੇ ਜਾ ਕੇ ਬੜਦੇ ਵੇਖਿਆ ਵੀ ਇੱਥੋਂ ਥਾ ਲੈ ਉਹ ਚਾਈ ਵੀ ਇੰਨੀ ਜਿਆਦੀ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ 6 ਫੁੱਟ 2 ਇੰਚ ਸਾਡਾ ਹੱਥ ਨਹੀਂ ਪਹੁੰਚਦਾਉਂਦੇ ਔਰ ਉਹਦੇ ਉੱਥੇ ਵਾਲ ਵੀ ਜਿਹੜੇ ਅਕ ਲਿਪ ਟੁੱਟੇ ਆ ਕੁੜੀ ਦੇ ਵਾਲ ਵੀ ਖੁੱਸੇ ਪਏ ਜਾਂਦੇ ਮਤਲਬ ਇਹਨਾਂ ਇਹਦੇ ਤਸੱਦ ਦੇ ਨਾਲ ਉਹਦੇ ਬੇਕੋ ਰਹਿਮੀ ਨਾਲ ਉਹਨਾਂ ਦਾ ਬਿਕਾਤਰ ਹੋਇਆ ਆ ਤੌਰ ਕੀਤਾ ਆ ਤੇ ਦੂਸਰੀ ਗੱਲ ਪੁਲਿਸ ਦੀ ਇਹ ਢਲਗ ਜਾਰੀ ਕਿ ਜੋ ਮੰਦਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ ਦੋਸ਼ੀ ਕਹਿੰਦਾ ਮੈਂ ਕੀਤਾ ਕਿ ਮੈਂ ਕਤਲ ਕੀਤਾ ਆ ਮੈਨੂੰ ਫੜੋ ਤੇ ਸਚੂ ਸਾਹਿਬ ਅਜੇ ਵੀ ਹੁੰਦਾ ਵੀ ਨਹੀਂ ਇਹ ਇਹ ਵਦੀਸ਼ ਕਰਨੀ ਹੈ ਦੱਸੋ ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ ਭਾਜੀ ਉਹ ਸਰੇ ਆਮ ਦਿਸਣ ਰਿਹਾ ਉਹਦੇ ਗੱਲ ਚ ਤੁਸੀਂ ਆ ਵੇ ਅੰਦਰ ਪੋਸਟਮੈਨ ਲਾਸ ਪਈ ਆ ਉੱਤ ਜਾ ਕੇ ਵੇਖੋ ਨਿਸ਼ਾਨ ਆਇਆ ਪੂਰਾ ਰੱਸੀ ਦਾ ਤੁਸੀਂ ਕੀ ਮੰਗ ਕਰਦੇ ਸਾਡੀ ਮੰਗ ਇਹ ਹੋ ਕੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਸਾਨੂੰ ਇਹ ਬੱਚੇ ਨੂੰ ਇਨਸਾਫ ਨਹੀਂ ਆਪਣੀ ਭੈਣ ਦਾ ਮਿਲਦਾ ਉਹਨਾਂ ਚਿਰ ਅਸੀਂ ਅਸੇ ਚੌਂਚ ਜੇ ਨਾ ਢਿਲ ਗਿਜਾਰੀ ਪੁਲਿਸ ਨੇ ਵਰਤੀ ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ ਤੇ ਅਸੀਂ ਹੁਣ ਚੌਂਚ ਚ ਰੱਖ ਕੇ ਧੰਨਾ ਲਾਵਾਂਗੇ ਉਹਨਾਂ ਜੇ ਡੈੱਡ ਬਾਡੀ ਨਹੀਂ ਚੁੱਕਾਂਗੇ ਜਿੰਨਾ ਦਾ ਸਾਨੂੰ ਇਨਸਾਫ ਦੀ ਮੰਗ ਹੈ ਨਾ ਸਾਡੀ ਪੂਰੀ ਹੋਈ ਦੋਸ਼ੀ ਆਏ ਦੀ ਘਰ ਬੈਠਿਆ ਇੱਕ ਗ੍ਰਿਫਤਾਰੀ ਵੀ ਨਹੀਂ ਪਾਈ ਐਸਐਚਓ ਸਾਹਿਬ ਨੇ ਅਹੀਂ ਸਾਹਮਣੇ ਕਹਿੰਦੇ ਰਿਹਾ ਵੀ ਦੋਸ਼ੀ ਮੰਨਣਾ ਡਿਆ ਨੂੰ ਲਾਗੇ ਭਾ ਲੋ ਫਾਇਰਾ ਜੋਸ਼ ਹੋ ਰਿਹਾ ਹੋਊਗਾ ਉਹ ਹੋ ਜਾਊਗਾ ਪਰ ਆਸ ਨਹੀਂ ਉਹਨਾਂ ਆਏ ਫਿਰਤਾ ਹੀ ਨਹੀਂ ਪੀਤੀ ਚੌਕੀ ਕੋਲ ਕਾਰਿਆ ਚੌਕੀ ਦੇ ਕੋਲ ਕਾਰਿਆ 5 ਮਿੰਟ ਦਾ ਰਸਤਾ ਚੌਕੀ ਤੋਂ ਜਾਂਦਾ ਤੇ 3 ਮਿੰਟ ਦਾ ਸਾਰਾ ਦੱਸੋ ਇਹ ਤੋਂ ਵੱਡੀ ਪੁਲਿਸ ਦੀ ਕਿਨੀ ਢੇ ਲੱਗ ਜਾ ਰਹੀ ਹੈ ਜੀ ਠੀਕ ਹੈ ਕੀ ਨੇ ਜਿਹੜਾ ਵਾ ਬਾਜਾ ਇਹਨਾਂ ਕੱਲ ਇੱਕ ਮੈਸੇਜ ਆਏਗਾ ਸੀ ਜੌਨ ਹਸਪੀਟਲ ਤੋਂ ਵੀ ਕ ਲੜਕੀ ਆ ਆਪਣੇ ਅਮਨਦੀਪ ਕੌਰ ਜਿਸ ਨੇ ਫਾਲ ਆ ਲਿਆ ਤੇ ਜੋ ਜਿਹੜੇ ਲਾਜ ਹਸਪੀਟਲ ਦੇ ਚ ਤੁਸੀਂ ਜੋ ਦੋ ਸੀਰ ਤੇ ਮੌਕੇ ਤੇ ਆਏ ਆ ਤੇ ਬਰੋਡਾ ਡੋ ਚੁੱਕੀ ਸੀ ਹਾਂਜੀ ਉਸ ਤੋਂ ਬਾਅਦ ਜਿਹੜੀ ਆ ਉੱਤੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਡਿਸਚਾਰਜ ਕਰ ਦਿੱਤਾ ਗਿਆ ਲੜਕੇ ਮਨਮੋਨਦੀਪ ਸਿੰਘ ਉਹਦੀ ਭੈਣ ਸੰਦੀਪ ਕੌਰ ਤੇ ਸੱਸ ਹੈਗੀ ਆ ਕਸ਼ਮੀਰ ਕੌਰ ਤਾਰੀਖ ਸਰ ਕੀ ਰਹੀ ਪਈ ਹੈ ਜੀ ਲੜਕੇ ਦੀ ਨਹੀਂ ਅਜੇ ਗੱਤਰ ਨਹੀਂ ਪਈ ਅੱਜ ਪੋਸਟਮਾਰਟ ਕਰ ਰਹੇ ਲੱਗੇ ਆ ਬਾਅਦ ਪੋਸਟਮਾਰਟ ਦਾ ਪਰਿਵਾਰਿਕ ਮੰੰਦਰ ਦਾ ਕੀ ਕਰਾਉਂਦਾ ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਵੀ ਉਹਨਾਂ ਦੇ ਘਰ ਘਰ ਲੋਕੇਸ਼ਨ ਇੰਦਾ ਸੀਗਾ ਭਰੇ ਲੋਕਰੇ ਤੋਂ ਤਾਂ ਆਂਗ ਆਣ ਕੇ ਉਹਨੇ ਯਾਨੀ ਕਿ ਇਹ ਜਿਹੜਾ ਖੌਫਨਾਕ ਜਿਹੜਾ ਆਪਣਾ ਕੰਮ ਚੁੱਕਿਆ ਜਿੰਨਾਂ ਦੀ ਮਦਦ ਜਿਹੜਾ ਲੜਕਾ ਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਆ ਕਿ ਉਸ ਵੱਲੋਂ ਜਿਹੜੀ ਇਹ ਕੰਮ ਘਟਨਾ ਨੂੰ ਨਹੀਂ ਇਹ ਜੋ ਅਰੈਸਟ ਨਹੀਂ ਕੀਤਾ ਜੀ ਆਪਾਂ ਅਰੈਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ ਪਰਿਵਾਰ ਦਾ ਕਹਿਣਾ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਸ ਨੇ ਇਹ ਚੀਜ਼ ਮੰਨੀ ਨਹੀਂ ਨਹੀਂ ਇਹ ਅਜੇ ਨਹੀਂ ਆਪਾਂ ਜਿੰਦ ਤੱਕ ਅਰੈਸਟ ਨਹੀਂ ਕਰਦੇ ਉਦੋਂ ਤੱਕ ਆਪਾਂ ਕੁਝ ਨਹੀਂ ਕਹਿ ਸਕਦੇ ਅਰੈਸਟ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਜੀਓ ਕੀ ਇਹਨਾਂ